ਸਭ ਠੀਕ ਹੋ
ਅੱਛਾ, ਸਭ ਕੁਝ ਤੁਹਾਡੇ ਪੜ੍ਹਾਈ ਦੀ ਕਿਤਾਬਾਂ ਸਭ ਕੁਝ ਰੁੜ ਗਿਆ।
ਮੇਰੇ ਬ੍ਰਦਰ ਦੀਆਂ ਸਾਰੀਆਂ ਕਾਪੀਆਂ ਕੁਪੀਆਂ ਰੁੜ ਗਈਆਂ, ਸਾਰਾ ਕੁਝ।
ਮੈਡਮ, ਤੁਸੀਂ ਨਾ ਰੋਵੋ, ਤੁਸੀਂ ਹੌਸਲਾ ਦੇਣਾ ਇਹਨਾਂ ਬੱਚਿਆਂ ਨੂੰ। ਇਹ ਦੁੱਖ ਦੀ ਘੜੀ ਆ, ਤੁਸੀਂ ਨਾ ਰੋਵੋ। ਕਿਤਾਬ
ਛੋਟੀ ਜਿਹੀ ਕੁੜੀ, ਉਹ ਵੀ ਹੋਰ ਤਰ੍ਹਾਂ ਕਰਦੀ, ਕਹਿੰਦੀ ਵੀ ਸਾਡਾ ਸਾਰਾ ਸਮਾਨ
ਸਾਡਾ ਉੱਧਰ ਅਸੀਂ ਤਾਂ ਚੱਲ ਤਾਂ ਗਏ, ਸਾਡਾ ਧਿਆਨ ਇੱਧਰ ਸੀ ਨਿਆਣਿਆਂ ਦੇ। ਨਿਆਣੇ ਅਸੀਂ ਕਿਤੇ ਕਹਿੰਦੇ ਨਹੀਂ ਜਾਣਾ, ਤੁਸੀਂ ਇੱਥੇ ਰਹੋ ਤੁਸੀਂ। ਮੈਂ ਕਿਹਾ ਨਹੀਂ, ਮੈਂ ਘਰ ਜਾਣਾ, ਜਿੱਦਾਂ ਵੀ ਮਰਜ਼ੀ ਮੈਂ ਘਰ ਜਾਣਾ।
ਮੇਰਾ ਬ੍ਰਦਰ ਸਾਡੇ ਤੋਂ ਦੂਰ ਹੀ ਸੀ, ਅਸੀਂ ਅੱਜ ਹੀ ਉਹਨੂੰ ਮਿਲੇ ਆ।
ਕਿੰਨੇ ਦਿਨੋਂ ਬਾਅਦ ਭਰਾ ਨੂੰ ਮਿਲੇ ਹੋ?
ਹਫ਼ਤੇ ਤੋਂ ਬਾਅਦ ਹੀ ਮਿਲੇ ਆ।
ਅੱਛਾ।
2 ਹਫ਼ਤੇ ਹੋ ਗਏ।
ਭਰਾ ਤੁਹਾਡਾ ਇੱਥੇ ਸੀਗਾ?
ਮੇਰਾ ਬ੍ਰਦਰ ਇੱਥੇ ਹੀ ਸੀਗਾ।
ਤੂੰ ਇੱਥੇ ਸੀ ਵੀਰੇ? ਪਾਣੀ 'ਚ ਛੱਤ ਤੇ ਚੜ ਗਿਆ ਸੀ?
ਇਹ ਮੇਰੇ ਨਾਲ ਸੀਗਾ।
ਅੱਛਾ।
ਇਹ ਦੂਸਰੇ ਸਾਈਡ ਤੇ ਚੜ ਗਿਆ ਸੀ, ਇੱਧਰ ਰਹਿ ਗਏ।
ਰੋਟੀ ਪਾਣੀ ਖਾਂਦੇ ਰਹੇ ਹੋ?
ਰੋਟੀ ਪਾਣੀ ਤੇ 2 ਦਿਨ ਵੀ ਨਹੀਂ ਮਿਲਿਆ, 2-3 ਦਿਨ। ਫਿਰ ਉਸ ਤੋਂ ਬਾਅਦ ਬਾਬੇ ਆਏ, ਉਹਨਾਂ ਫਿਰ ਟਰਾਲੀ ਤੇ ਲੈ ਕੇ ਆਏ ਤੇ ਫਿਰ ਅਸੀਂ ਖਾਧਾ।
ਤੁਹਾਡੀ ਮਦਦ ਕਰਨਗੇ।